ਪਾਸਟਰ ਕਹਿੰਦਾ ਸੀ, ਕਹਿੰਦਾ ਵੀ ਅਸੀਂ ਤਾਂ ਆਈ ਜਿੰਨਾ ਤੁਸੀਂ ਰੋਕੋਗੇ ਵਧੋਗੇ, ਆਹ ਕਰਾ ਕੇ ਦਿਖਾ, ਤੁਹਾਡਾ ਬੰਦ ਕਰਾਇਆ ਪਿਆ। ਅੱਜ ਯਿਸੂ ਮਿਸੂ ਵਾਲਾ ਕਹਿੰਦਾ ਸੀ ਨਾ, ਆਹ ਪਿਆ ਬੰਦ ਕਰਾਇਆ। ਤੂੰ ਕਹਿੰਦਾ ਸੀ ਮੈਂ ਆਉਂਗਾ, ਐਸੇ ਪਿੰਡ ਖੜੇ ਆ। ਪਿਛਲੇ ਵਾਰ ਵਾਲੀ ਤੂੰ ਮੇਰੀ ਚੱਕ ਕੇ ਵੀਡੀਓ ਪਾਈ ਸੀ, ਮੇਰੀ ਲਵਣ ਦੀ ਤੇ ਲਾਪਰੀ ਦੀ ਨਾ। ਪਾਸਟਰ ਆ ਖੜੇ ਆ, ਜੇ ਤੇਰੇ ਚ ਦਮ ਆ ਤੂੰ ਆ ਜਾ, ਨਹੀਂ ਅਸੀਂ ਇੱਥੇ ਹੀ ਖੜੇ ਆ। ਜਿੰਨਾ ਚਿਰ ਚੱਕਿਆ ਨਹੀਂ ਜਾਂਦਾ ਨਾ ਟੈਂਟ ਟੁੰਟ ਜਾ, ਓਨਾ ਚਿਰ ਇੱਥੇ ਸਾਰੀ ਸੰਗਤ ਖੜੀ ਆ ਪਿੰਡ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆ ਪਹਿਲਾਂ ਸਾਰੀ ਸੰਗਤ ਦਿਖਾ ਦੇ। ਤੇ ਇਹਨਾਂ ਦਾ ਨਾ ਇੱਕ ਪਾਸਟਰ ਕਹਿੰਦਾ ਸੀ, ਕਹਿੰਦਾ ਵੀ ਅਸੀਂ ਤਾਂ ਆਈ ਜਿੰਨਾ ਤੁਸੀਂ ਰੋਕੋਗੇ ਵਧੋਗੇ, ਆਹ ਕਰਾ ਕੇ ਦਿਖਾ, ਤੁਹਾਡਾ ਬੰਦ ਕਰਾਇਆ ਪਿਆ। ਅੱਜ ਯਿਸੂ ਮਿਸੂ ਵਾਲਾ ਕਹਿੰਦਾ ਸੀ ਨਾ, ਆਹ ਪਿਆ ਬੰਦ ਕਰਾਇਆ। ਤੂੰ ਕਹਿੰਦਾ ਸੀ ਮੈਂ ਆਉਂਗਾ, ਐਸੇ ਪਿੰਡ ਖੜੇ ਆ। ਪਿਛਲੇ ਵਾਰ ਵਾਲੀ ਤੂੰ ਮੇਰੀ ਚੱਕ ਕੇ ਵੀਡੀਓ ਪਾਈ ਸੀ, ਮੇਰੀ ਲਵਣ ਦੀ ਤੇ ਲਾਪਰੀ ਦੀ ਨਾ। ਪਾਸਟਰ ਆ ਖੜੇ ਆ, ਜੇ ਤੇਰੇ ਚ ਦਮ ਆ ਤੂੰ ਆ ਜਾ, ਨਹੀਂ ਅਸੀਂ ਇੱਥੇ ਹੀ ਖੜੇ ਆ। ਜਿੰਨਾ ਚਿਰ ਚੱਕਿਆ ਨਹੀਂ ਜਾਂਦਾ ਨਾ ਟੈਂਟ ਟੁੰਟ ਜਾ, ਓਨਾ ਚਿਰ ਇੱਥੇ ਸਾਰੀ ਸੰਗਤ ਖੜੀ ਆ ਪਿੰਡ ਦੀ, ਜਾਂਦੇ ਨਹੀਂ। ਤੂੰ ਕਹਿੰਦਾ ਸੀ ਰੋਕ ਰੋਕ ਕੇ ਦਿਖਾ ਦਿਓ, ਆਹ ਰੋਕਤਾ। ਹੁਣ ਹੁਣ ਤੂੰ ਆ ਜੀ, ਦੁਬਾਰੇ ਆ ਜੀ, ਤੈਨੂੰ ਦੱਸ।
ਆ ਜਾ ਹੁਣ।
ਹਾਂ, ਇਹ ਨਹੀਂ ਹੈਗਾ ਵੀ ਸਾਡੇ ਯਾਰ ਤੁਸੀਂ ਸਾਹਿਬਜ਼ਾਦਿਆਂ ਦੇ ਦਿਨ ਆ, ਤੁਸੀਂ ਠੀਕ ਆ ਉਹਦਾ ਪ੍ਰੋਗਰਾਮ ਕਰਨਾ ਵੈਸੇ ਕਰ ਲਓ, ਡੀਜੇ ਲਾ ਲਾ, ਤੁਸੀਂ ਗਾਣੇ ਲਾ ਲਾ, ਯਾਰ ਕਿਉਂ ਪਰੇਸ਼ਾਨ ਕਰਦੇ ਹੋ? ਅਸੀਂ ਤਾਂ ਕਦੇ ਲਾਏ ਨਹੀਂ ਕਦੇ ਡੀਜੇ ਕਿਸੇ ਗੱਲ ਤੇ। ਲਵਰੀ ਬੋਲ ਮਾੜਾ ਜਿਹਾ ਬਾਕੀ।
ਇਹ ਤੁਹਾਡਾ ਵਹਿਮ ਆ ਵੀ ਤੁਸੀਂ ਪੁਲਿਸ ਦੀਆਂ ਚਾਰ ਗੱਡੀਆਂ ਕਰ ਛੱਡ ਕੇ ਪ੍ਰੋਗਰਾਮ ਕਰ ਲੋਗੇ। ਜਦੋਂ ਖਾਲਸਾ ਪੰਥ ਐਕਸ਼ਨ ਲੈਂਦਾ ਉਦੋਂ ਨਾ ਫੌਜਾਂ ਵੀ ਨਹੀਂ ਖੜਦੀਆਂ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜਿਵੇਂ ਫੌਜਾਂ ਆਈਆਂ ਸੀ ਉਵੇਂ ਟਰੱਕ ਭਰ ਕੇ ਤੋਰੇ ਸੀ।
ਹਾਂ,
ਇਹ ਵੀ ਨਾ ਇੱਥੇ ਕੋਈ ਕਹਦੇ ਵੀ ਅਸੀਂ ਫੋਰਸ ਦੇ ਸਿਰ ਤੇ ਕਰ ਜਾਂਗੇ, ਕਰਨ ਨਹੀਂ ਕਿਸੇ ਨੂੰ ਦਿੰਦੇ।
ਬੋਲੇ ਸੋਨਿਹਾ ਖਾਲਿਸਤਾਨ ਜਿੰਦਾਬਾਦ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ, ਭਿੰਡਰਾਂ ਵਾਲਿਆ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭਿੰਡਰਾਂ ਵਾਲਿਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆ ਪਹਿਲਾਂ ਸਾਰੀ ਸੰਗਤ ਦਿਖਾ ਦੇ। ਤੇ ਇਹਨਾਂ ਦਾ ਨਾ ਇੱਕ ਪਾਸਟਰ ਕਹਿੰਦਾ ਸੀ, ਕਹਿੰਦਾ ਵੀ ਅਸੀਂ ਤਾਂ ਆਈ ਜਿੰਨਾ ਤੁਸੀਂ ਰੋਕੋਗੇ ਵਧੋਗੇ, ਆਹ ਕਰਾ ਕੇ ਦਿਖਾ, ਤੁਹਾਡਾ ਬੰਦ ਕਰਾਇਆ ਪਿਆ। ਅੱਜ ਯਿਸੂ ਮਿਸੂ ਵਾਲਾ ਕਹਿੰਦਾ ਸੀ ਨਾ, ਆਹ ਪਿਆ ਬੰਦ ਕਰਾਇਆ। ਤੂੰ ਕਹਿੰਦਾ ਸੀ ਮੈਂ ਆਉਂਗਾ, ਐਸੇ ਪਿੰਡ ਖੜੇ ਆ। ਪਿਛਲੇ ਵਾਰ ਵਾਲੀ ਤੂੰ ਮੇਰੀ ਚੱਕ ਕੇ ਵੀਡੀਓ ਪਾਈ ਸੀ, ਮੇਰੀ ਲਵਣ ਦੀ ਤੇ ਲਾਪਰੀ ਦੀ ਨਾ। ਪਾਸਟਰ ਆ ਖੜੇ ਆ, ਜੇ ਤੇਰੇ ਚ ਦਮ ਆ ਤੂੰ ਆ ਜਾ, ਨਹੀਂ ਅਸੀਂ ਇੱਥੇ ਹੀ ਖੜੇ ਆ। ਜਿੰਨਾ ਚਿਰ ਚੱਕਿਆ ਨਹੀਂ ਜਾਂਦਾ ਨਾ ਟੈਂਟ ਟੁੰਟ ਜਾ, ਓਨਾ ਚਿਰ ਇੱਥੇ ਸਾਰੀ ਸੰਗਤ ਖੜੀ ਆ ਪਿੰਡ ਦੀ, ਜਾਂਦੇ ਨਹੀਂ। ਤੂੰ ਕਹਿੰਦਾ ਸੀ ਰੋਕ ਰੋਕ ਕੇ ਦਿਖਾ ਦਿਓ, ਆਹ ਰੋਕਤਾ। ਹੁਣ ਹੁਣ ਤੂੰ ਆ ਜੀ, ਦੁਬਾਰੇ ਆ ਜੀ, ਤੈਨੂੰ ਦੱਸ।
ਆ ਜਾ ਹੁਣ।
ਹਾਂ, ਇਹ ਨਹੀਂ ਹੈਗਾ ਵੀ ਸਾਡੇ ਯਾਰ ਤੁਸੀਂ ਸਾਹਿਬਜ਼ਾਦਿਆਂ ਦੇ ਦਿਨ ਆ, ਤੁਸੀਂ ਠੀਕ ਆ ਉਹਦਾ ਪ੍ਰੋਗਰਾਮ ਕਰਨਾ ਵੈਸੇ ਕਰ ਲਓ, ਡੀਜੇ ਲਾ ਲਾ, ਤੁਸੀਂ ਗਾਣੇ ਲਾ ਲਾ, ਯਾਰ ਕਿਉਂ ਪਰੇਸ਼ਾਨ ਕਰਦੇ ਹੋ? ਅਸੀਂ ਤਾਂ ਕਦੇ ਲਾਏ ਨਹੀਂ ਕਦੇ ਡੀਜੇ ਕਿਸੇ ਗੱਲ ਤੇ। ਲਵਰੀ ਬੋਲ ਮਾੜਾ ਜਿਹਾ ਬਾਕੀ।
ਇਹ ਤੁਹਾਡਾ ਵਹਿਮ ਆ ਵੀ ਤੁਸੀਂ ਪੁਲਿਸ ਦੀਆਂ ਚਾਰ ਗੱਡੀਆਂ ਕਰ ਛੱਡ ਕੇ ਪ੍ਰੋਗਰਾਮ ਕਰ ਲੋਗੇ। ਜਦੋਂ ਖਾਲਸਾ ਪੰਥ ਐਕਸ਼ਨ ਲੈਂਦਾ ਉਦੋਂ ਨਾ ਫੌਜਾਂ ਵੀ ਨਹੀਂ ਖੜਦੀਆਂ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜਿਵੇਂ ਫੌਜਾਂ ਆਈਆਂ ਸੀ ਉਵੇਂ ਟਰੱਕ ਭਰ ਕੇ ਤੋਰੇ ਸੀ।
ਹਾਂ,
ਇਹ ਵੀ ਨਾ ਇੱਥੇ ਕੋਈ ਕਹਦੇ ਵੀ ਅਸੀਂ ਫੋਰਸ ਦੇ ਸਿਰ ਤੇ ਕਰ ਜਾਂਗੇ, ਕਰਨ ਨਹੀਂ ਕਿਸੇ ਨੂੰ ਦਿੰਦੇ।
ਬੋਲੇ ਸੋਨਿਹਾ ਖਾਲਿਸਤਾਨ ਜਿੰਦਾਬਾਦ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਭਿੰਡਰਾਂ ਵਾਲਿਆ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਿੰਡਰਾਂ ਵਾਲਿਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆ ਪਹਿਲਾਂ ਸਾਰੀ ਸੰਗਤ ਦਿਖਾ ਦੇ। ਤੇ ਇਹਨਾਂ ਦਾ ਨਾ ਇੱਕ ਪਾਸਟਰ ਕਹਿੰਦਾ ਸੀ, ਕਹਿੰਦਾ ਵੀ ਅਸੀਂ ਤਾਂ ਆਈ ਜਿੰਨਾ ਤੁਸੀਂ ਰੋਕੋਗੇ ਵਧੋਗੇ, ਆਹ ਕਰਾ ਕੇ ਦਿਖਾ, ਤੁਹਾਡਾ ਬੰਦ ਕਰਾਇਆ ਪਿਆ। ਅੱਜ ਯਿਸੂ ਮਿਸੂ ਵਾਲਾ ਕਹਿੰਦਾ ਸੀ ਨਾ, ਆਹ ਪਿਆ ਬੰਦ ਕਰਾਇਆ। ਤੂੰ ਕਹਿੰਦਾ ਸੀ ਮੈਂ ਆਉਂਗਾ, ਐਸੇ ਪਿੰਡ ਖੜੇ ਆ। ਪਿਛਲੇ ਵਾਰ ਵਾਲੀ ਤੂੰ ਮੇਰੀ ਚੱਕ ਕੇ ਵੀਡੀਓ ਪਾਈ ਸੀ, ਮੇਰੀ ਲਵਣ ਦੀ ਤੇ ਲਾਪਰੀ ਦੀ ਨਾ। ਪਾਸਟਰ ਆ ਖੜੇ ਆ, ਜੇ ਤੇਰੇ ਚ ਦਮ ਆ ਤੂੰ ਆ ਜਾ, ਨਹੀਂ ਅਸੀਂ ਇੱਥੇ ਹੀ ਖੜੇ ਆ। ਜਿੰਨਾ ਚਿਰ ਚੱਕਿਆ ਨਹੀਂ ਜਾਂਦਾ ਨਾ ਟੈਂਟ ਟੁੰਟ ਜਾ, ਉਹਨਾਂ ਚਿਰ ਇੱਥੇ ਸਾਰੀ ਸੰਗਤ ਖੜੀ ਆ ਪਿੰਡ ਦੀ, ਜਾਂਦੇ ਨਹੀਂ। ਤੂੰ ਕਹਿੰਦਾ ਸੀ ਰੋਕ ਰੋਕ ਕੇ ਦਿਖਾ ਦਿਓ, ਆਹ ਰੋਕਤਾ। ਹੁਣ ਹੁਣ ਤੂੰ ਆ ਜੀ, ਦੁਬਾਰੇ ਆ ਜੀ, ਤੈਨੂੰ ਦੱਸ।
ਆ ਜਾ ਹੁਣ।
ਹਾਂ, ਇਹ ਨਹੀਂ ਹੈਗਾ ਵੀ ਸਾਡੇ ਯਾਰ ਤੁਸੀਂ ਸਾਹਿਬਜ਼ਾਦੇ ਦੇ ਦਿਨ ਆ, ਤੁਸੀਂ ਠੀਕ ਆ ਉਹਦਾ ਪ੍ਰੋਗਰਾਮ ਕਰਨਾ ਵੈਸੇ ਕਰ ਲਓ, ਡੀਜੇ ਲਾ ਲਾ, ਤੁਸੀਂ ਗਾਣੇ ਲਾ ਲਾ, ਯਾਰ ਕਿਉਂ ਪਰੇਸ਼ਾਨ ਕਰਦੇ ਹੋ? ਅਸੀਂ ਤਾਂ ਕਦੇ ਲਾਏ ਨਹੀਂ ਕਦੇ ਡੀਜੇ ਕਿਸੇ ਗੱਲ ਤੇ। ਲਵਰੀ ਬੋਲ ਮਾੜਾ ਜਿਹਾ ਬਾਕੀ।
ਇਹ ਤੁਹਾਡਾ ਵਹਿਮ ਆ ਵੀ ਤੁਸੀਂ ਪੁਲਿਸ ਦੀਆਂ ਚਾਰ ਗੱਡੀਆਂ ਕਰ ਛੱਡ ਕੇ ਪ੍ਰੋਗਰਾਮ ਕਰ ਲਓਗੇ। ਜਦੋਂ ਖਾਲਸਾ ਪੰਥ ਐਕਸ਼ਨ ਲੈਂਦਾ ਉਦੋਂ ਨਾ ਫੌਜਾਂ ਵੀ ਨਹੀਂ ਖੜਦੀਆਂ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜਿਵੇਂ ਫੌਜਾਂ ਆਈਆਂ ਸੀ ਉਵੇਂ ਟਰੱਕ ਭਰ ਕੇ ਤੋਰੇ ਸੀ।
ਹਾਂ,
ਇਹ ਵੀ ਨਾ ਇੱਥੇ ਕੋਈ ਕਹਦੇ ਵੀ ਅਸੀਂ ਫੋਰਸ ਦੇ ਸਿਰ ਤੇ ਕਰ ਜਾਂਗੇ।
ਬੋਲੇ ਸੋਨਿਹਾ।
ਕਰਨ ਨਹੀਂ ਕਿਸੇ ਨੂੰ ਦਿੰਦੇ।
ਖਾਲਿਸਤਾਨ ਜਿੰਦਾਬਾਦ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਭਿੰਡਰਾਂ ਵਾਲਿਆ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਿੰਡਰਾਂ ਵਾਲਿਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।